ਹਾਂਜੀ ਪਿਆਰਿਓ, ਇਹ ਆ ਗਏ ਆਪਾਂ ਮਾਤਾ ਸਾਹਿਬ ਕੌਰ ਜੀ ਲੰਗਰ ਹਾਲ ਦੇ ਕੋਲੇ। ਇੱਥੋਂ ਕਲਗੀਧਰ ਦੇ ਨਿਵਾਸ ਤੋਂ ਆਪਾਂ ਇਹ ਆ ਗਿਆ ਪਿਛਲੀ ਸਾਈਡ ਘੰਟਾ ਘਰ ਦੀ। ਪਹਿਲਾਂ ਤੁਹਾਨੂੰ ਅਗਲੀ ਸਾਈਡ ਦਿਖਾਈ ਸੀ, ਇਹ ਪਿਛਲੀ ਸਾਈਡ ਹੈ। ਇੱਧਰ ਸਾਈਡਾਂ ਤੇ ਬਹੁਤ ਹੀ ਸੁੰਦਰ ਬੂਟੇ ਲਗਾਏ ਗਏ ਨੇ, ਦਰਖਤ ਲਗਾਏ ਗਏ ਨੇ। ਆ ਵਿਚਾਲੇ ਬਾਉਂਡਰੀ ਹੈ। ਉਧਰ ਦੋ ਰਸਤੇ ਆ, ਆਉਣ ਦੇ ਲਈ ਵੱਖਰਾ ਹੈ ਤੇ ਜਾਣ ਦੇ ਸੰਗਤਾਂ ਦੇ ਲਈ ਵੱਖਰਾ ਹੈ। ਪਹਿਲੀ ਗੱਲ ਤਾਂ ਵੀ ਦੇਖੋ, ਬਹੁਤ ਹੀ ਜ਼ਿਆਦਾ ਜਿਹੜਾ ਪ੍ਰਬੰਧ ਹੈਗਾ, ਬਹੁਤ ਹੀ ਸੋਹਣਾ ਕੀਤਾ ਜਾਂਦਾ ਇੱਥੇ ਆ ਕੇ, ਮਤਲਬ ਰੂਹ ਖੁਸ਼ ਹੁੰਦੀ ਹੈ। ਜਿੱਦਾਂ ਦਾ ਵੀ ਇਹ ਪ੍ਰਬੰਧ ਕੀਤਾ ਗਿਆ ਭਾਈ ਸਾਹਿਬ ਵੱਲੋਂ, ਬਹੁਤ ਹੀ ਸੁਚੱਜੇ ਢੰਗ ਨਾਲ, ਬਾ ਕਮਾਲ ਹੈ। ਆਹ ਦੇਖੋ, ਆਹ ਅੰਦਰ ਫੇਰ ਗੇਟ ਬਣਿਆ ਹੋਇਆ ਭਾਈ ਸਾਹਿਬ ਦੀ ਰਿਹਾਇਸ਼ ਤੋਂ ਅੱਗੇ। ਇੱਧਰ ਤੁਹਾਨੂੰ ਦਿਖਾਉਂਦੇ ਆ ਜਿੱਥੇ ਕਿ ਸੰਗਤਾਂ ਦੇ ਲਈ ਰਿਹਾਇਸ਼ ਹੈ, ਉਹ ਵੀ ਤੁਹਾਨੂੰ ਰਸਤਾ ਦਿਖਾਉਂਦੇ ਆ, ਜਿੱਥੇ ਕਿ ਆਈਆਂ ਸੰਗਤਾਂ ਨੂੰ ਰਾਤ ਦੇ ਠਹਿਰਨ ਦੇ ਲਈ ਕਮਰੇ ਦਿੱਤੇ ਜਾਂਦੇ ਹੈਗੇ, ਜੋ ਕਿ ਬਹੁਤ ਹੀ ਸੁਚੱਜੇ ਢੰਗ ਨਾਲ ਬਣਾਇਆ ਹੈਗਾ। ਬਾ ਕਮਾਲ ਹੈ। ਦੇਖੋ, ਬਹੁਤ ਹੀ ਸੁੰਦਰ ਹੈ। ਕਿਤੇ ਵੀ ਦੇਖਣ ਨੂੰ ਰੇਤਾ ਨਹੀਂ ਮਿਲ ਰਿਹਾ ਬਿਲਕੁਲ ਵੀ। ਬਹੁਤ ਜ਼ਿਆਦਾ ਸਫਾਈ ਹੈ। ਜਿੱਦਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਹੈ, ਉਦਾਂ ਹੀ ਸਫਾਈ ਇੱਥੇ ਹੈ। ਤੁਹਾਨੂੰ ਵਿਖਾਉਂਦੇ ਹਾਂ ਅੱਗੇ। ਇਹ ਦੇਖੋ, ਇੱਥੇ ਸੰਗਤਾਂ ਦੇ ਲਈ ਕਮਰੇ ਦਿੱਤੇ ਜਾਂਦੇ ਆ। ਇਹ ਆ ਗਿਆ ਆਪਣਾ ਉਹਦਾ ਅੰਦਰ ਮੇਨ ਗੇਟ। ਬਾਕੀ ਤੁਹਾਨੂੰ ਅੰਦਰ ਜਾ ਕੇ ਵਿਖਾਉਂਦੇ ਆ। ਇਹ ਹੈ ਵੀ ਦੋ ਤਿੰਨ ਮੰਜ਼ਿਲਾ ਹੈ। ਇਹ ਦੇਖੋ, ਇਹ ਆਪਾਂ ਹੁਣ ਅੰਦਰ ਦਾਖਲ ਹੋ ਚੁੱਕੇ ਹਾਂ। ਬਹੁਤ ਹੀ ਸੋਹਣੀ ਦਿਸ਼ਾ ਹੈ। ਇੱਥੇ ਉੱਪਰ ਕਮਰੇ ਨੇ, ਉਸ ਤੋਂ ਉੱਪਰ ਫੇਰ ਕਮਰੇ ਹੈ। ਆਹ ਸਾਹਮਣੇ ਪੌੜੀਆਂ ਚੜ੍ਹਦੀਆਂ ਨੇ। ਬਹੁਤ ਹੀ ਵਧੀਆ ਸੁੰਦਰ ਹੈ। ਅੰਦਰ ਸੰਗਤਾਂ ਦੇ ਲਈ ਬੈਠਣ ਦੇ ਲਈ ਘਾਹ ਲਗਾਇਆ ਗਿਆ ਹੈ। ਬੈਠਣ ਲਈ ਕੁਰਸੀਆਂ ਨੇ, ਇੱਥੇ ਬਾਹਰੇ ਬੈਠ ਵੀ ਸਕਦੇ ਹੋ। ਇੱਧਰ ਕਮਰੇ ਨੇ। ਇਹ ਤੁਹਾਨੂੰ ਅਸੀਂ ਦਿਖਾਇਆ ਆਪਾਂ ਨਿਵਾਸ, ਜਿੱਥੇ ਕਿ ਸੰਗਤਾਂ ਰਾਤ ਨੂੰ ਠਹਿਰਦੀਆਂ ਨੇ ਆ ਕੇ। ਬਾਕੀ ਦਾ ਤੁਹਾਨੂੰ ਆਪਾਂ ਵਿਖਾਉਂਦੇ ਆ ਅਗਲੀ ਵੀਡੀਓ ਦੇ ਵਿੱਚ। ਬਾ ਕਮਾਲ ਦ੍ਰਿਸ਼ ਨੇ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।